ਸੁਖਬੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆਹ ਨਹੀਂ ਵੀ ਮੇਰੇ ਕੋਈ ਦੁਸ਼ਮਣੀ ਸੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਆਇਆ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਘਵਾ ਦਿੰਦੇ ਹੁਣ ਆਲੇ ਉਹਨਾਂ ਨੂੰ ਅੱਗੇ ਚੰਗਵਾ ਦਿੰਦੇ ਤੇ ਜਦੋਂ ਕੋਈ ਆ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਹੈ ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ ਸਾਬ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆਹ ਕੁਰਸੀ ਬੋਲਦੀ ਹੈ ਸਾਬ ਆਪ ਕੁਰਸੀ ਬੋਲਦੀ ਹੈ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਿਹਾ ਸਾਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਹੈ ਗੱਲਾਂ ਕਰਦੇ ਹੈ ਜੋ ਕੋ ਸਾਹਮਣੇ ਉਹ ਵੀ ਦੇਖ ਲੰਦੇ ਸਭ ਕੋਈ ਐਡਾ ਸ਼ੇਰ ਸ਼ੂ ਲੈ ਨਹੀਂ ਸਭ ਕਿਸੇ ਦੇ ਮੂੰਹ ਦੇਖ ਕੇ ਥੱਪੜ ਮਾਰਦੇ ਸਭ ਪਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੈਠੀ ਸਾਰੀ ਸੰਗਤ ਜੀਓ ਫਤਿਹ ਸੰਜੀ ਕਰਿਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਕਿਸੇ ਇੱਕ ਵਿਅਕਤੀ ਦੀ ਵਰਸੀ ਤੇ ਨਹੀਂ ਇੱਕ ਵਿਅਕਤੀਤਵ ਜਿਹਨੂੰ ਕਹਿੰਦੇ ਪਰਸਨੈਲਿਟੀ ਉਹਨਾਂ ਨੂੰ ਆਪਣੀ ਯਾਦਾਂ ਦੇ ਵਿੱਚ ਸ਼ਰਧਾਂਜਲੀ ਪੇਸ਼ ਕਰਨ ਵਾਸਤੇ ਉਹਨਾਂ ਦੀ ਦਿੱਤੀ ਹੋਈ ਸੇਧ ਤੇ ਉੱਤੇ ਚੱਲਣ ਵਾਸਤੇ ਵਾਹਿਗੁਰੂ ਤੋਂ ਅਰਦਾਸ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਬਹੁਤ ਸਾਰੇ ਸਾਥੀਆਂ ਨੇ ਪੁੰਦਰ ਸਾਹਿਬ ਨੇ ਗੱਲ ਚਾਲੂ ਕੀਤੀ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰੇ ਪ੍ਰੋਟੋਕੋਲ ਤੋੜ ਕੇ ਇੱਥੇ ਆਈ ਆਣ ਵੀ ਕਿਵੇਂ ਨਾ ਸਕਦਾ ਬਾਦਲ ਸਾਹਿਬ ਜਿਉਂਦੇ ਜਾਗਦੇ ਪ੍ਰੋਟੋਟੋਕੋਲ ਦੀ ਜਿਸ ਤਰ੍ਹਾਂ ਸਾਰੇ ਸਾਥੀ ਬੈਠੇ ਬੜੇ ਰਾਜਨੀਤਿਕ ਸ਼ਕਤੀਆਂ ਇੱਥੇ ਬੈਠੀਆਂ ਸਾਰਿਆਂ ਨੂੰ ਪਤਾ ਇੱਕ ਬਲੂ ਬੁੱਕ ਹੁੰਦੀ ਹੈ ਇਦੇ ਵਿੱਚ ਐ ਲਿਖਿਆ ਹੁੰਦਾ ਵੀ ਕਿਹਨੇ ਕਿੱਥੇ ਖੜਨਾ ਹੈ ਕੀ ਉਹਦਾ ਹਿਸਾਬ ਕਿਤਾਬ ਹੈ ਕਿੰਨੇ ਸਲੂਟ ਵੱਜਣੇ ਕਿੰਨੇ ਪੁਲਸਰਨ ਲੱਗਣੇ ਕਿੰਨੀ ਜੀਪਾਂ ਲਗਣੀਆਂ ਕੋਈ ਅੱਜ ਅੱਜਕੱਲ ਜਿਹੜਾ ਰਾਜਨੀਤੀ ਦਾ ਇੱਕ ਰਿਵਾਜ ਬਣ ਗਿਆ ਉਸ ਪ੍ਰੋਟੋਕੋਲ ਦੀ ਜਿਉਂਦੀ ਜਾਗਦੀ ਬਲੂ ਬੁੱਕ ਸੀਗੇ ਬਲੂ ਬੁੱਕ ਵਿੱਚ ਕਰਕੇ ਨਹੀਂ ਕਹਿ ਰਿਆ ਵੀ ਇਹ ਕਾਲੀ ਦਲ ਦਾ ਪੱਗ ਦਾ ਨਿਸ਼ਾਨ ਹੈ ਪੰਥ ਦਾ ਨਿਸ਼ਾਨ ਹੈ ਬਟ ਉਹ ਆਪਣੇ ਆਪ 'ਚ ਐਨੀ ਨਿਮਰਤਾ ਸਾਹਿਬ ਮੇਰਾ ਚੀਮਾ ਸਾਹਿਬ ਮੈਂ ਪਤਨ ਕਿੰਨੀ ਵਾਰੀ ਬੇਨਤੀ ਕੀਤੀ ਅਸੈਂਬਲੀ ਜੇ ਵਿਖੜ ਇੱਕ ਨੈਸ਼ਨਲ ਲੀਡਰਸ਼ਿਪ ਇੱਕ ਲੀਡਰ ਹੀ ਨਹੀਂ ਸਾਹਿਬ ਅੱਜ ਦੇ ਦਿਨ ਤਾਂ ਲੀਡਰਾਂ ਦਾ ਜਵੇਂ ਸੇਖੋ ਸਾਹਿਬ ਮੈਂ ਤੁਹਾਡੇ ਵਾਂਗੂ ਉਹ ਸ਼ਬਦ ਨਹੀਂ ਇਸਤੇਮਾਲ ਕਰ ਸਕਦਾ ਪਰ ਕੱਲਾ ਅੱਜ ਤੋਂ ਨਹੀਂ ਪ੍ਰੋਬਲਮ ਕੀ ਹੋਈ ਖੜੀ ਹੈ ਅੱਜ ਕੱਲ ਕਿਸੇ ਨੂੰ ਲੀਡਰ ਕਹਦੇ ਹੋ ਗਾਲ ਕੱਢਣ ਦੇ ਬਰਾਬਰ ਹੈ ਉਹ ਇੱਕ ਜਦੋਂ ਮੇਕ ਇੱਕ ਸ਼ਖਸੀਅਤ ਸੀਗੇ ਹੀ ਵਾਸ ਅ ਪਰਸਨੈਲਿਟੀ ਆਪਣੇ ਆਪ ਚ ਤੁਰਦੇ ਫਿਰਦੇ ਹਲੀਮੀ ਦੀ ਗੱਲ ਹੁੰਦੀ ਹੈ ਪੁੰਦਰ ਸਾਹਿਬ ਨੇ ਕਿਹਾ ਵੀ ਬਹੁਤ ਹੀ ਨਿਮਰ ਸੁਭਾਅ ਬੜੇ ਸਲੀਕੇ ਨਾਲ ਗੱਲ ਕਰਨੀ ਬੜੇ ਸਲੀਕੇ ਨਾਲ ਗੱਲ ਕਰਨੀ ਪੁੰਦਰ ਸਾਹਿਬ ਮੇਰੇ ਤੋਂ ਵੱਡੇ ਹੋ ਤੁਸੀਂ ਤੁਸੀਂ ਕਿਸੇ ਗਰੀਬ ਬੰਦੇ ਨੂੰ ਗੁੱਸੇ ਹੁੰਦੇ ਦੇਖਿਆ ਉਹਦੇ ਵਾਸਤੇ ਗਰੀਬ ਮਾਤੜ ਵਾਸਤੇ ਹਲੀਮੀ ਇੱਕ ਮਜਬੂਰੀ ਦਾ ਨਾਮ ਹੈ ਚਾਹੇ ਲੋ ਦਿਲ ਚੇ ਪਾਮੜ ਬਚਦੇ ਹੋਣ ਵੀ ਮੈਂ ਸੱਨੇਖਾ ਨੂੰ ਦੇਖ ਲੂੰਗਾ ਪਰ ਮਜਬੂਰੀ ਦਾ ਨਾਮ ਹੈ ਸਭ ਤਾਕਤ ਨੂੰ ਹজম ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਜਿਹੜੀ ਗੱਲ ਕਰੀ ਜਾਂਦੇ ਸੀ ਤੁਸੀਂ ਸੇਖੋ ਜਹਾ ਤਾਕਤ ਕਰਕੇ ਹੈ ਇਹਨਾਂ ਚ ਕੋਈ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆ ਕੁਰਸੀ ਬੋਲਦੀ ਐ ਸਾਬ ਆਪ ਕੁਰਸੀ ਬੋਲਦੀ ਐ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਹਿਆ ਸਾਬ ਮੰਨੂ ਇਸ ਗੱਲ ਦਾ ਮਾਣ ਐ ਸਾਬ ਸਾਰਿਆਂ ਨੇ ਗੱਲ ਕੀਤੀ ਵਿਰਾਜ ਸਾਹਿਬ ਨੇ ਗੱਲ ਕੀਤੀ ਵੀ ਰਾਜਨੀਤਿਕ ਸਾਡੇ મત ਭੇਦ ਹੋਣ ਧਾਰਮਿਕ મત ਭੇਦ ਹੋਣ ਨਾ ਹੋਣ ਬਣਾਏ ਜਾਣ ਉਦੇ باوجود ਹਰੇਕ ਦਾ ਉਹਨਾਂ ਕੰਨੀ ਸੀਗਾ ਇੱਕ ਲਗਾਵ ਸੀਗਾ ਰਾਜਨੀਤਿਕ ਮਤ ਪੇ ਤਾਂ ਮੇਰੇ ਬਹੁਤ ਸੀ ਸਭ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਵੀ ਜਾਖੜ ਸਾਹਿਬ ਉੱਥੇ ਬੈਠੇ ਸੀ ਸਾਬ ਮੈਂ ਵੀ ਸਮਝਦਾ ਇਸ ਗੱਲ ਨੂੰ ਜਿਨ੍ਹਾਂ ਹਾਲਾਤਾਂ ਚ ਅੱਜ ਉਹ ਮੌਕੇ ਨਹੀਂ ਗੱਲ ਕਰਾਂਗੇ ਪਰ ਮੈਂ ਆਪਣੇ ਆਪ ਨੂੰ ਇਤਿਹਾਸ ਕਣੀ ਦੇਖ ਕੇ ਕਹਾਂ ਮੈਂ ਆਪਣੇ ਆਪ ਨੂੰ ਏਕ ਲਵੇ ਤੋਂ ਘਟ ਨਹੀਂ ਸਮਝਦਾ ਮਹਾਭਾਰਤ ਜਿਨ੍ਹਾਂ ਨੇ ਪੜ੍ਹੀ ਹੈ ਦੇਖਿਆ ਸਮਝਾਇਆ ਇੱਕ ਲਵੇ ਪਾਸੋਂ ਖੜਕੇ ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾ ਦੇ ਪਾਂਡਵਾ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜਕੇ ਉਹਨਾਂ ਨੇ ਉਹਦਾ ਪੁੱਤ ਬਣਾ ਲਿਆ ਉਹਨੋਂ ਜੋ ਸਿੱਖਿਆ ਦਾ ਚਲਾ ਲੈਂਦਾ ਸੀ ਇੰਨਾ ਕੀ ਫਰਕ ਹੈ ਵੀ ਬਾਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ ਕਿਉਂਕਿ ਇੱਕ ਲਵੇ ਤੋਂ ਉਹ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ ਚਾਹੇ ਅਰਜੁਨ ਨੇ ਚਾਹੇ ਦੂਜੇ ਨੇ ਸਾਰਿਆਂ ਨੂੰ ਇੱਕ ਲਵੇ ਨੇ ਲਸੀ ਦੇ ਦੇਣੀ ਹੈ ਇੰਗੂਠਾ ਲੈ ਲੈ ਅਭੀ ਆਣਾਂ ਗੂਠਾ ਨਾ ਹੋਇਆ ਤਾਂ ਚਲਵਾਊਗਾ ਕਿਵੇਂ ਆਪਣਾ ਤਾਨੂੰ ਚਲਾਊਗਾ ਕਿਵੇਂ ਮੈਂ ਉਹਨਾਂ ਤੋਂ ਦੂਰ ਬੈਠ ਕੇ ਬਹੁਤ ਸੋ ਸਿੱਖਿਆ ਸਰ ਸਾਹਮਣੇ ਆਪੋਜੀਸ਼ਨ 'ਚ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ ਮੈਂ ਜਿਹਦੇ ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ 12 ਦੇ 2012 'ਚ ਉਹਨਾਂ ਜਦੋਂ ਐਜ਼ ਅ ਲੀਡਰ ਆਫ ਆਪੋਜੀਸ਼ਨ ਨੂੰ फिलसीटेट करने वास्ते खड़े हुए मुख्यमंत्री देते क्या चौधरी साहब मैं फिर मैं कह जी सुनील आखो कहीं चौह साहब जिस कुर्सी तुझे बैठे हो उस कुर्सी ते पैंती साल पहले वडी चौह साहब बैठे वो लीडर ऑफ अपोजिशन उप ज चीफ मिनिस्टर कहना उदों भी मैं ही सर चीफ मिनिस्टर उदों भी मैं ही सी लीडर ऑफ अपोजिशन से अं देखे है। ਹੁੰਨ ਵਾਲਿਆਂ ਨੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕੁਮ ਚਿੰਗਾਂ ਨਹੀਂ ਲੱਗਦਾ ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਬ ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾ ਚੀਜ਼ ਜੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ ਸੁਖਵੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆ ਨਹੀਂ ਮੇਰੇ ਕੋਈ ਦੁਸ਼ਮਣੀ ਸੀਗੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਆਇਆ ਹੈ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਕਰਵਾ ਦਿੰਦੇ ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗਾ ਕਰਵਾ ਦਿੰਦੇ ਤੇ ਜਦੋਂ ਕੋਈ ਆ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ ਸਾਬ ਕਹਿੰਦਾ ਦੱਸੋ ਚੋਹ ਸਾਹਿਬ ਮੈਂ ਕਹਾਂ ਜੀ ਅੱਜ ਮੈਂ ਤੁਹਾਡੇ ਨਾਲ ਸਿਕਵਾ ਕਰਨ ਆਇਆ ਗਿਲਾ ਲੈ ਕੇ ਆਇਆ ਸ਼ਿਕਾਇਤ ਲੈ ਕੇ ਆਇਆ ਦੱਸੋ ਕੀ ਗੱਲ ਹੋ ਗਈ ਮੈਂ ਮੈਂ ਕਹਾਂ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਇਹ ਬਦਮਾਸ਼ ਕਿਸਮ ਦੇ ਲੋਕ ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ ਕੋਈ ਰੈਪਿਸਟ ਹੈ ਕੋਈ ਗੈਂਗਸਟਰਸ ਹੈ ਇਹ ਉਹਨਾਂ ਨੇ ਕਿਹਾ ਜਾਕਰ ਸਾਹਿਬ ਤੁਸੀਂ ਮੇਰੇ ਕੰਮ ਕਰਨ ਦਾ ਦਾ ਤਰੀਕਾ ਮੈਂ ਕਿਹਾ ਸਰ ਮੈਂ ਜਾਣਦਾ ਐ ਇਸੇ ਕਰਕੇ ਤਾਂ ਤੁਹਾਡੇ ਕੋਲ ਆਇਆ ਤਮੱਕੋ ਐ ਤੁਹਾਡੇ ਤੋਂ ਤੁਸੀਂ ਇੱਕ ਬਜ਼ੁਰਗ ਹੋ ਯੂ ਆਰ ਅ ਸਟੇਟਸਮੈਨ ਤੁਸੀਂ ਨੱਥ ਪਾ ਸਕਦੇ ਹੋ ਰੋਕੋ ਇਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ ਲੋਕਤੰਤਰ ਅਧਿਕਾਰ ਦਿੰਦਾ ਸਾਹਿਬ ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤ ਹੋ ਰਹੀ ਹੈ ਸਾਡੇ ਸਾਹਮਣੇ ਮਜ਼ਾਕ ਬਣ ਗਿਆ ਲੋਕਤੰਤਰ ਦਾ ਪਰ ਮੈਂ ਜਾ ਕੇ ਕੋਈ ਮੰਨੂ ਗਿਲਾ ਸ਼ਿਕਵਾ ਸੀ ਤੇ ਮੈਂ ਜਾ ਕੇ ਕਹਿ ਵੀ ਦਿੰਦਾ ਸੀ ਕਹਿੰਦੇ ਨਹੀਂ ਮੈਂ ਸਭ ਦੇਖੂੰਗਾ ਉਹ ਬੜਪਨ ਸੀ ਸਾਹ ਉਹਨਾਂ ਆਦਮੀ ਦਾ ਜੇ ਅੰਗੂਠੇ ਲੈਣ ਵਾਲੀ ਗੱਲ ਹੁੰਦੀ ਮੇਰੇ ਤਾਂ ਥੋਣ ਬਚਾਈ ਉਹਨਾਂ ਨੇ ਇੱਥੇ ਆ 12 13 ਦੀ ਗੱਲ ਹੈ ਜੀ 12 13 ਤੇ ਇੱਥੇ ਹੜ ਆ ਗਏ ਸੀ ਸਾਰੇ ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ ਇੱਥੋਂ ਤੋਂ ਮਲੋਟ ਤੋਂ ਲੈ ਕੇ ਇਧਰਲੇ ਪਾਸੇ ਕਿਦੜਵਾ ਤੇ ਆ ਮੁਖਸਰ ਤਾਂ ਸਾਰਾ ਏਰੀਆ ਆ ਬਣ ਕੇ ਫਰੇ ਗਿਆ ਗੋਡੇ-ਗੋਡੇ ਪਾਣੀ ਖੜਾ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਹ ਤੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋ ਬਾਦਲ ਸਾਹਿਬ ਨੇ ਮਨੂੰ ਮੌਕਾ ਦਿੱਤਾ ਬੱਚੋ ਸਾਹਿਬ ਉਹ ਕਹਿਣਗੇ ਤੇ ਮੈਂ ਕਹਾਂ ਜੀ ਪੰਜਾਬ ਦਾ ਕੋਈ ਬਾਹ ਫੜਨ ਵਾਲਾ ਚਾਹੀਦਾ ਪੰਜਾਬ ਦੀ ਮਦਦ ਕਰੋ ਤੇ ਹੱਸ ਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਿਹਾ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ اپੋਜੀਸ਼ਨ ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਆ ਮੈਂ ਕਹਾਂ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਆ ਆ ਇੱਕ ਗੱਲ ਸੀ ਪਰ ਉਹਦੇ ਬਾਅਦ उन्होंने कहा मैं दिल्ली बुलाऊंगा बादल साहब को चीफ मिनिस्टर मैसेज आया भी आज उ पलैनिंग कमीशन मीटिंग है थोड़ी मैंने भी ज़दों। बादल साहब ने फोन किया कहते जाखड़ साहब चलों मैं कह बिल्कुल चलूंगा कहते जी फलाने दिन तीन दिन, दिन बाद या दो दिन बाद, बाद बुलाया तो आप दिल्ली मिलते मैं खा जी फोन रखता उन्होंने कह के पाँच मिनट बाद फिर मुड़के फोन आदया पी ने कहा सीएम साहब गल करे मैं क्या हमने तो गल हो नहीं कहते गल रह गई ਸਭ ਅੰਗੂਠਾ ਲੈਣਾ ਛੱਡਿਆ ਉਹਨਾਂ ਨੇ ਕੀਮਾ ਸਾਹਿਬ ਮੈਨੂੰ ਕਹਿੰਦੇ ਕਹਿੰਦਾ ਚੋਸਾ ਮੇਰੇ ਦਿਮਾਗ 'ਚ ਆਈ ਨਹੀਂ ਤੁਸੀਂ ਕਰਨ ਕੀ ਲੱਗੇ ਹੋ ਮੇਰੇ ਨਾਲ ਚੱਲ ਕੇ ਮੈਂ ਕਹੀ ਕਰਨਾ ਕੀ ਹੈ ਪੰਜਾਬ ਦੀ ਉੱਤੇ ਜਾ ਕੇ ਪਾਣੀ ਦੇ ਵਾਸਤੇ ਕੋਈ ਪੈਸਿਆਂ ਦੀ ਗੱਲ ਗ੍ਰਾਂਟ ਦੀ ਗੱਲ ਕਰਾਂਗੇ ਉਹ ਕਹਿੰਦੇ ਉਹ ਤਾਂ ਠੀਕ ਹੈ ਚੋਸਾ ਵਸ ਕੇ ਕਹਿਣ ਲੱਗੇ ਕਹਿੰਦਾ ਤੁਹਾਡੇ ਕਾਂਗਰਸ ਪਾਰਟੀ ਵਾਲੇ ਤੁਹਾਡੇ ਮਗਰ ਵੈਸੇ ਡਾਂਗਾਂ ਚੱਕੀ ਫਿਰਦੇ ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ ਜੇ ਕੋਈ ਹੋਰ ਹੁੰਦਾ ਨਾ ਸਾਬ ਦੱਸ ਸਾਬ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਮੇਰਾ ਬੱਚੂ ਆ ਲੀਡਰ ਨੂੰ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਵਾਂਗੇ ਕਿਉਂ ਮਲੂਕਾ ਸਾਹਿਬ ਦੱਸੋ ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ ਗੱਲਾਂ ਕਰਦੇ ਐ ਕਿਉਂਕਿ ਸਾਹਮਣੇ ਉਹ ਵੀ ਦੇਖ ਲੈਂਦੇ ਸਾਬ ਕੋਈ ਐਡਾ ਸ਼ੇਰ ਸ਼ੂਰ ਨਹੀਂ ਸਾਬ ਕਿਸੇ ਦੇ ਮੁੰਡੇ ਕਿ ਥੱਪੜ ਮਾਰਦੇ ਸਭ ਚੋਰ ਦੇ ਪੈਰ ਨਹੀਂ ਹੁੰਦੇ ਇਸੇ ਕਰਕੇ ਅਗਲਾ ਕੋ ਕਹਿੰਦਾ ਅੱਖ ਚਾ ਕੇ ਭਾਗਾ ਗੱਲ ਕਰ ਗੱਲ ਕੀ ਕਰਨ ਸਾਬ ਪਤਾ ਜੀ ਇਹ ਸੁਣ ਵਾਲੀ ਗੱਲ ਨਹੀਂ ਆ ਆ ਬਿਲਕੁਲ ਐ ਨਫੀ ਤੋਲੀ ਗੱਲ ਐ ਦੇਖ ਲੈਂਦੇ ਐ ਤੇਜ ਲੋਕ ਐ ਸਭ ਲੋਕਾਂ ਨੂੰ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ ਉਹ ਇਹਨਾਂ ਨੂੰ ਛੱਡਦੇ ਸਾਬ ਜਿਹੜੇ ਐਚਕਣਾ ਬਣਾਈ ਫਿਰਦੇ ਐ ਉਹਨਾਂ ਨੇ ਪਰ ਉਹ ਜਿਹੜੀ ਤਾਕਤ ਐ ਨਾ ਸਾਬ ਇੱਕ ਫਰਕ ਮੈਂ ਦੱਸਣਾ ਚਾਹਨਾ ਜੇਰਾ ਬਾਦਲ ਸਾਹਿਬ ਵਾਸਤੇ ਪੂਰਾ ਟੁਕਦਾ ਹੈ ਇੱਕ ਹੁੰਦੀ ਹੈ ਤੁਹਾਡੀ ਇੱਜ਼ਤ ਇੱਕ ਹੁੰਦਾ ਤੁਹਾਡਾ ਰੁਤਬਾ ਜਿਹਨੂੰ ਕਹਿੰਦੇ ਹੈ ਰਿਸਪੈਕਟ ਐਂਡ ਯੂਰ ਅਥਾਰਟੀ ਦੋ ਕਿਸਮ ਦੀਆਂ ਹੁੰਦੀਆਂ ਤਿੰਨ ਜੀ ਤੁਸੀਂ ਦੇਖਿਆ ਸਭ ਇੱਕ ਹੁੰਦੀ ਹੈ ਤਾਕਤ ਦੇ ਨਾਲ ਕੁਰਸੀ ਤੇ ਬਹਿ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਬ ਹਰੇਕੇ ਫੰਨੇ ਖਾਂ ਸਿਆਣਾ ਵੀ ਸੁੱਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ ਉਸ ਤੋਂ ਕੋਈ ਤਕੜਾ ਨਹੀਂ ਹੁੰਦਾ ਇੱਕ ਹੁੰਦਾ ਪਰਸਨੈਲਿਟੀ ਡਰਾਈਵਨ ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਦਿਨ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਐ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਗਏ ਗਏ ਚੱਲ ਰਹੇ ਜਿਹੜੇ ਕੀ ਕਹਿੰਦੇ ਹੁੰਦੇ ਸੀ ਕੋਈ ਸਾਹਬ ਲੈਂਦਾ ਨਹੀਂ ਸੀ ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ ਬਾਦਲ ਸਾਹਿਬ ਦੀ ਗੱਲ ਹੋਗੀ ਸਾਹਿਬ not because he was a chief minister sir because of who he was ਕੀ ਉਹਨਾਂ ਦੀ ਸ਼ਖਸੀਅਤ ਸੀਗੀ ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸਪੁਰਸ਼ ਆਖਿਆ ਬਿਲਕੁਲ ਸਹੀ ਹੈ ਸਾਹਿਬ ਹੋਰ ਉਹਨਾਂ ਦੇ ਕੰਮ ਖੇਤੀਬਾੜੀ ਐਜੇ ਕਿਸਾਨ ਮੈਂ ਤਾਂ ਹਮੇਸ਼ਾ ਕਹਿੰਦੇ ਸੀ ਕਿ ਕਿਸਾਨ ਤਾਂ ਸਾਰੇ ਐ ਅੱਜ ਕੱਲ ਦਾ ਹਰੇਕ ਕੋਈ ਮਾਤਰਾ ਮੇਰੇ ਵਰਗਾ ਵੀ ਜੀ ਨੇ ਕਿਹਾ ਦੇ ਖੇਤ ਨਹੀਂ ਦੇਖਿਆ ਉਹ ਵੀ ਗੱਲ ਝਾਰਾ ਪਰ ਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ ਪਰ ਇਹਨਾਂ ਸਾਰਿਆਂ ਦੇ باوجود ਜੋ ਕੁਝ ਪੰਜਾਬ ਵਾਸਤੇ ਕੀਤਾ ਜੋ ਕੀਤਾ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ which makes him a statesman ਉਹ ਸੀਗਾ ਜਦੋਂ 96 97 'ਚ ਉਹ ਕੋਈ ਪੋਲੀਟੀਕਲ ਅਲਾਈਅንስ ਨਹੀਂ ਸੀਗਾ ਸਾਹਿਬ ਉਹ ਕੋਈ ਵੋਟਾਂ ਵਾਸਤੇ ਅਲਾਈਅንስ ਨਹੀਂ ਸੀਗਾ ਉਹ ਅਲਾਈਅንስ ਸੀਗਾ ਜਿਸ ਭਾਮੜ ਚੋਂ ਪੰਜਾਬ ਨਿਕਲ ਕੇ ਦੌਰ ਚੋਂ ਗੁਜ਼ਰਿਆ ਸੀਗਾ ਉਹ 80 ਦੇ ਦਹਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ ਜਿਸ ਕਿਸਮ ਦਾ ਜ਼ਹਿਰ ਜਿਸ ਕਿਸਮ ਦੀ ਦੋਹਾੜ ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵਜਦੇ ਐ ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ ਉਦੋਂ ਮੱਲਮ ਲਾਣ ਦੀ ਜ਼ਰੂਰਤ ਸੀਗੀ ਸਾਬ ਆ ਭਾਈਚਾਰਕ ਸਾਂਝ ਬਣੀ ਰਵੇ ਮੈਂ ਸਲਾਮ ਕਰਦਾ ਹਾਂ ਉਸ ਸਪਿਰਿਟ ਨੂੰ ਸਾਬ ਪੰਜਾਬ ਦੀ ਸਭ ਤੋਂ ਵੱਡੀ ਮੈਂ ਸਮਝਦਾ ਗੁਰੂ ਮਹਾਰਾਜ ਦੇ ਜੋ ਕਿਹਾ ਸੀਗਾ ਮਨਸ ਕੀ ਜਾਤ ਸਭੇ ਕੋ ਪਹਿਚਾਨ ਬੋ ਉਹਦੇ ਤੇ ਪਹਿਰਾ ਦਿੰਦੇ ਉਹਨਾਂ ਨੇ ਵੀ ਆਹ ਕਿਤੇ ਦੇਖਿਓ ਸਾਡਾ ਗਵਾਂਢੀ ਮੁਲਕ ਬੈਠਾ ਆ ਇੱਥੇ ਫਰਾ ਤਫਰੀ ਦਾ ਫਾਇਦਾ ਉਠਾ ਕੇ ਸਾਡੇ ਭਾਈਚਾਰ ਸਾਂਝੇ ਖੋਰਾ ਨਾ ਲਾ ਦੇਣ ਦੂਜੀ ਗੱਲ ਜਿਹੜੀ ਸਾਰੇ ਸਾਥੀਆਂ ਨੇ ਕੀਤੀ ਹੈ ਉਹਨਾਂ ਨੇ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੱਤਾ ਵੀ ਮੋਰ ਪਾਵਰਸ ਟੂ ਦਾ ਸਟੇਟ ਮੈਂ ਸਮਝਦਾ ਫੈਡਰਲ ਸਟਰਕਚਰ ਦੀ ਨਿਊ ਹੀ ਉੱਥੋਂ ਪੈਦਾ ਹੁੰਦੀ ਹੈ ਸਭ ਉਹਦੇ ਤੇ ਪੈਰਾ ਦਿੱਤਾ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅੱਜ ਇਸ ਮੈਂਸ ਤੋਂ ਬਹੁਤ ਡੂੰਘੀਆਂ ਸਾਰਥਕ ਤੇਜ ਅੱਜ ਸਮੇਂ ਦੀ ਜਿਹੜੀ ਲੋੜ ਹੈ ਉਹ ਗੱਲਾਂ ਕੀਤੀਆਂ ਗਈਆਂ ਆ ਇੱਥੇ ਦੋ ਲਾਈਨਾਂ ਦੇ ਵਿੱਚ ਦੋ ਅਲਫਾਂ ਦੇ ਵਿੱਚ ਮੁਕਾਉਣ ਵਾਲੀ ਗੱਲ ਨਹੀਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸਲ ਸ਼ਰਧਾਂਜਲੀ ਅਸਲ ਉਹਨਾਂ ਦੀ ਯਾਦ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਆ ਜਿਹੜੇ ਪੰਜਾਬ ਦੇ ਜ਼ਖਮ ਐ ਪੰਜਾਬ ਦੇ ਖਦਸੇ ਐ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਐ ਉਹ ਅਗਰ ਬਾਦਲ ਸਾਹਿਬ ਦੀ ਯਾਦ ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਹਦੇ ਇੱਥੇ ਸਾਦ ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ 96 ਦਾ 97 ਤੇ ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਤ ਉਹ ਟਪਕਣ ਲੱਗਿਆ ਕੋਈ ਕਰੜਾ ਜਿਗਰੇ ਵਾਲਾ ਬੰਦਾ ਹੀ ਉਹ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿਹਾ ਹਰੇਕ ਪੰਜਾਬ ਸ਼ੇਅਰ ਕਰਦਾ ਹੈ ਉਹਨਾਂ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ ਪੰਜਾਬ ਦੇ ਨੇਤਾ ਸੀਗੇ ਲੋਕ ਉਹਨਾਂ ਕੋ ਨਹੀਂ ਝਾਕਦੇ ਸੀਗੇ ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ ਆ ਜਿਹੜੀਆਂ ਕਦਸੇ ਤੋਂ ਜाहिर ਕੀਤੇ ਗਏ ਹੈ ਮੇਰਾ ਮੰਨਣਾ ਹੈ ਜਿੰਨਾ ਕਿ ਮੈਂ ਸਮਝਦਾ ਮੇਰੀ ਛੋਟੀ ਜੀ ਸੋਚ ਹੈ ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ ਅੱਜ ਕੱਲ ਤਾਂ ਜਦੋਂ ਦਾ ਵਟਸਐਪ ਵਾਲਾ ਜਮਾਨਾ ਹੈ 24 ਆਵਰ ਨਿਊਜ਼ ਹੈ ਸ਼ਾਮ ਤਾਈਂ ਦਾ ਅਗਲਾ ਕੋ ਹੋਰ ਪੜਨ ਲੱਗ ਜਾਂਦਾ ਹੈ ਕੋ ਬਾਆ ਜੀ ਉਹਦਾ ਤਾਂ ਪਹਿਲਾਂ ਕੋਈ ਨਾ ਕੋਈ ਹੋਰ ਦੱਸੋ ਜੀ ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ ਉਹ ਹੈ ਜਿੱਥੇ ਤੱਕਾ ਹੋਇਆ ਹੋਵੇ ਆਤਾ ਖਾਲਸਾ ਸਜਾਇਆ ਐਸੇ ਕਰਕੇ ਸੀਗਾ ਜ਼ੁਲਮ ਤੇ ਜ਼ਬਰ ਤੇ ਤੱਕੇ ਦੇ ਖਿਲਾਫ ਇਸ ਕਰਕੇ ਮੈਂ ਕਹਿਣਾ ਚਾਹਨਾ ਸਾਡੇ ਜੋਸ਼ ਨੂੰ ਬਗਾਨਣ ਦੀ ਲੋੜ ਨਹੀਂ ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਅੱਜ ਜੇ ਸਾਨੂੰ ਲੋੜ ਹੈ ਜੇ ਨਾ ਹਾਲਾਤਾਂ ਦੇ ਵਿੱਚ ਉਹ ਹੈ ਜੋਸ਼ ਦੇ ਨਾਲ ਹੋਸ਼ ਦੇਵਸ ਅੱਜ ਨੂੰ ਮੈਂ ਅਪੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਸਜੂਰੀ 'ਚ ਗੁਰੂ ਮਹਾਰਾਜ ਦੀ ਜੂਰੀ 'ਚ ਖੜ ਕੇ ਕਹਿ ਸਕਦਾ ਸਾਥੀਓ ਠੰਡੇ ਕਲੇਜੇ ਨਾਲ ਧਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪਟਣਾ ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾਤ 'ਚ ਆਪਾਂ ਕੋਈ ਨਾਮ ਨਾ ਦਈਏ ਉਹ ਹੋਰ ਛੋਟੇ ਮੰੰਦਾ ਮੰੰਦਾ ਸ਼ਬਦ ਨਾ ਬੋਲੀਏ ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ ਆਪੇ ਆਪ ਤਾਂ ਨਹੀਂ ਆਏ ਵੋਟਾਂ ਲੈ ਕੇ ਆਏ ਐ ਲੋਕਾਂ ਨੇ ਜਿਤਾਇਆ ਹੈ ਜਿਨ੍ਹਾਂ ਦੇ ਕੋਲ ਫਰਜ਼ ਸੀਗਾ ਚੌਕੀਦਾਰੀ ਦਾ ਉਹਨਾਂ ਨੂੰ ਵੀ ਚਿਤਾ ਕੇ ਭੇਜਿਆ ਹੈ ਬਾਹਰੋਂ ਤਾਂ ਨਹੀਂ ਆਏ ਇੱਥੇ ਵਾਲਿਆਂ ਨੇ ਜਿਤਾ ਕੇ ਭੇਜਿਆ ਤੇ ਮੇਰੀ ਬੇਨਤੀ ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਾਹਿਬਾਨ ਬੈਠੇ ਐ ਇਹਨਾਂ ਦੇ ਨਾਲ-ਨਾਲ ਮੈਂ ਆਮ ਪੰਜਾਬੀ ਨੂੰ ਅਜ ਬੇਨਤੀ ਕਰਨਾ ਚਾਹੂੰਗਾ ਸਾਥੀਓ ਬਿਲਕੁਲ ਠੀਕ ਹੈ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਬੇਹਨਾਂ ਨੂੰ ਸਬਕਸ ਘਾਣਾ ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਮਾਝ ਦੇਣਾ ਹੈ ਠੀਕ ਹੈ ਸਭ ਤੁਹਾਡਾ ਹੱਕ ਹੈ ਵੋਟ ਦਾ ਤੁਹਾਡਾ ਹੱਕ ਹੈ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆ ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਨੂੰ ਲੱਗੇ ਆ ਮੈਂ ਆ ਹੀ ਬੇਨਤੀ ਕਰਨਾ ਹੈ ਸਾਥੀਓ ਸचेत ਹੋ ਕੇ ਫੇਰ ਦੇਖ ਕੇ ਕਿੰਨੇ ਲੋਕਾਂ ਨੂੰ ਆਪਾਂ ਤਵਕਕੋ ਰੱਖਦੇ ਆ ਵੀ ਸਾਡੇ ਪੰਜਾਬ ਦੇ ਜਿਹੜੇ ਮੁੱਢ ਤੋਂ ਚੱਲੇ ਆ ਰਹੇ ਫੈਸਲੇ ਸਾਡੇ ਖਦਸੇ ਜਿਹੜੇ ਹੈ ਦਰਦ ਹੈ ਉਹਨਾਂ ਨੂੰ ਸੁਲ ਜਾਊਗਾ ਕੌਣ ਸਾਹਿਬ ਐ ਸੁਲ ਜਾਣਗੇ ਉਹ ਕਹਿੰਦੇ ਨਾ ਇਹ ਤਿਫਲ ਕਿਆ ਲੜਣਗੇ ਜੋ ਘुटनों ਦੇ ਬਲ ਚੱਲਣਗੇ ਨਾ ਤਾਂ ਤੁ ਕਰ ਨਹੀਂ ਸਮਝਾਂਦਾ ਕਰ ਨਹੀਂ ਸਮਝਾਂਦਾ ਆ ਇੱਥੇ ਪੰਜਾਬ ਸੀਗਾ ਆ ਇੱਥੇ ਦਰਦ ਸੀਗਾ ਬਾਦਲ ਸਾਹਿਬ ਨੇ ਕੋਈ ਕਾਟਿੰਗ ਨਹੀਂ ਲੱਖੀ ਸਾਰੇ ਸਾਡੇ ਸੱਤ ਸੈਂਡ ਲੀਡਰਾਂ ਨੂੰ ਕੋਈ ਕਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਠਾਣ ਵਾਸਤੇ ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ ਕੌਣ ਲਊਗਾ ਸਾਬ ਹੈ ਕਿਸੇ 'ਚ ਕੋਈ ਹਿੰਮਤ ਨਹੀਂ ਹੈ ਦੇਖ ਲਓ ਸਾਰੇ ਕੱਢ ਕੇ ਦੇਖ ਲਓ ਸਾਬ ਵੀ ਕਿਹੜੇ ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾੜ ਰਹੇ ਐ ਵੀ ਸਾਨੂੰ ਦਿਓ ਅਸੀਂ ਮਸਲੇ ਹੱਲ ਕਰਦੇ ਆ ਇੱਕ ਪਹਿਲਾਂ ਵੀ ਆ ਕੇ ਗਿਆ ਸੀ ਆ ਸਾਬ ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ ਸਭ ਨੀਰਾ ਮਾਰ ਲਿਓ ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਭ ਕੈਪੇਬਿਲਿਟੀ ਕਾਬਲੀਅਤ ਹੈ ਸਭ ਕੰਮ ਕਰਨ ਦੀ ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ ਮਨਸ਼ਾ ਵਾਲੇ ਦੇਖ ਕੇ ਗਿਓ ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਟਾਈਮ ਹੈ ਕੈਸਾ ਪੰਜਾਬੀ ਜੀ ਨਿਪੁੰਦਤ ਤੱਕਾ ਨਹੀਂ ਜਿੰਨੂ ਜੀ ਟਲ ਦੇ ਟੱਕਾ ਦਾ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨੇ ਟਿੱਟਣ ਨੂੰ ਸਮਾਂ ਉਸ ਤਾਂ ਫੇਰ ਜਾਵਾਂਗੇ ਠਾ ਲੈਣੇ ਜੀ ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਗੀਆਂ ਪਹਿਲਾਂ ਆਤਾ ਬਚਾ ਲਓ ਪਾਣੀ ਦਾ ਬਚਾ ਲੋ ਇੱਥੇ ਬੰਜਰ ਹੋ ਜੂਗਾ ਇੱਥੇ ਕੀ ਹਾਲਾਤ ਬਣਨੇ ਐ ਨਾ ਰਹੇਗਾ ਬਾਸ ਨਾ ਬਜੇਗੀ ਬਾਸਰੀ ਸਾਰੀਆਂ ਗੱਲਾਂ ਬੈਠ ਕੇ ਤੇ ਮੈਂ ਤਾਂ ਕਹਦੇ ਸਾਰੇ ਬੈਠੇ ਐ ਆ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਦੇ ਨਹੀਂ ਕਦੇ ਬੈਠ ਕੇ ਡਿਸਕਸ਼ਨ ਵਾਰਤਾਲਾਪ ਦੀ ਗੱਲ ਹੋਈ ਇੱਥੇ ਵਾਰਤਾਲਾਪ ਕਰਨ ਦਾ ਸਮਾਂ ਤੇ वार्तालाप करिए साहब सारे बैठ के लोकां ਨੂੰ ਜਾਨੂ ਕਰਾਓ ਲੋਕਾਂ ਨੂੰ ਪਤਾ ਲੱਗੇ ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰਨੀ ਲੋਕਾਂ ਨੇ ਕਹਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ ਲੋਕਾਂ ਨੂੰ ਨਾਲ ਲੈ ਕੇ ਪਰੋਸਾ ਜਿਹੜੀ ਕ੍ਰੈਡੀਬਿਲਟੀ ਸੀਗੀ ਬਦਲ ਸਾਹਿਬ ਦੀ ਸੋ ਵੀਰ ਜੀ ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ ਪਰ ਉਸ ਵਿਰਾਸਤ ਦੇ ਨਾਲ ਓਨੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣ ਗਈ ਹੈ ਸਾਹਿਬ ਤੇ ਮੈਂ ਅੱਜ ਜਿੱਥੇ ਬੀਜਪੀ ਪਾਰਟੀ ਕਨੇਓ ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕਨੇਓ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ ਸਾਰਿਆਂ ਦੇ ਉੱਤੇ ਪੰਜਾਬ ਦੇ ਤੇ ਦੇਸ਼ ਦੇ ਉੱਤੇ